ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਨੌਂ ਜਨਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਜਿਹੜਾ ਸਮਾਂ ਹੈਗਾ ਤਕਰੀਬਨ ਸ਼ਾਮ ਦਾ ਸਮਾਂ ਹੈਗਾ, ਪੰਜ ਵਜੇ ਦਾ ਸਮਾਂ ਹੈ। ਐਨੀਮਲ ਜਿਹੜੇ ਆ ਦੋਸਤੋ ਤੁਹਾਨੂੰ ਆਪਾਂ ਚਾਰ ਦਿਖਾਉਣੇ ਆ ਅੱਜ। ਬਾਈ ਸੁਖਦੇਵ ਦੇ ਕੋਲ ਪਹੁੰਚੇ ਆ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਅੱਜ ਤਕਰੀਬਨ ਇੱਕ ਬੂਰੀ niliravi ਤੁਹਾਨੂੰ ਦਿਖਾਵਾਂਗੇ। ਬਹੁਤ ਵਧੀਆ, ਬਹੁਤ ਸੋਹਣੀ ਜਿਹੜੀ ਹੈ ਮੱਝ ਵਿਕਾਊ ਆ, ਬਾਕਮਾਲ ਅਡਰ ਦੀ ਕੁਆਲਿਟੀ ਆ। ਕਿੰਨੀ ਅੱਗੇ ਦੁੱਧ ਦੀ ਮਾਲਕਣ ਦੋਸਤੋ ਰਵੇਗੀ, ਕੀ ਆਈਡੀਆ ਹੋਵੇਗਾ, ਉਹ ਬਾਈ ਸੁਖਦੇਵ ਨਾਲ ਆਪਾਂ ਗੱਲਬਾਤ ਕਰਾਂਗੇ। ਇਹਨਾਂ ਤੋਂ ਇਲਾਵਾ ਤੁਹਾਨੂੰ ਤਕਰੀਬਨ ਤਿੰਨ ਹੋਰ ਮੱਝਾਂ, ਜਿਨ੍ਹਾਂ ਦੇ ਵਿੱਚ ਝੋਟੀ ਵੀ ਹੈਗੀ ਇੱਕ। ਤਕਰੀਬਨ ਪਸ਼ੂ ਐਨੀਮਲ ਜਿਹੜੇ ਦੋਸਤੋ ਜ਼ਿਆਦਾ ਸੂਏ ਸਵਾਏ ਹੋਣਗੇ, ਜਿਹੜੇ ਗੱਭਣ ਹੋਣਗੇ ਪਸ਼ੂ ਕਿੰਨੇ ਟਾਈਮ ਦੇ ਅੱਗੇ ਬਿਲਕੁਲ ਤਿਆਰੀ ਦੇ ਵਿੱਚ ਨੇ ਤੇ ਹੋਰ ਕੀ ਡਿਟੇਲ ਹੈਗੀ ਹੈ, ਕੀ ਜਾਣਕਾਰੀ ਹੈ, ਉਹ ਪ੍ਰੋਪਰ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਆਓ, ਇੱਕ ਟਾਈਮ ਆਓ, ਦੋ ਟਾਈਮ ਆਓ, ਤਸੱਲੀ ਕਰੋ। ਤਸੱਲੀ ਕਰਨ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਹੈ ਦੋਸਤੋ ਖਰੀਦ ਕਰ ਸਕਦੇ ਹੋ ਐਨੀਮਲ ਦੀ। ਐਨੀਮਲ ਦੋਸਤੋ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਇਸ ਘਰੋਂ ਚੰਗੇ ਵੇਖਣ ਦੇ ਵਿੱਚ ਮਿਲਦੇ ਆ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ, ਬਾਈ ਸੁਖਦੇਵ ਨੂੰ ਕਾਲ ਕਰਕੇ ਪੁੱਛਦੇ ਰਹਿੰਦੇ ਆ ਵੀ ਮਾਲ ਕਦੋਂ ਨਵਾਂ ਆ ਰਿਹਾ। ਪਹਿਲੇ ਨੰਬਰ ਦੀ ਬੂਰੀ ਬਾਰੇ ਗੱਲਬਾਤ ਕਰਾਂਗੇ ਸਟਾਰਟਿੰਗ ਤੇ ਆਪਾਂ। ਬੂਰੀ ਜਿਹੜੀ ਆ ਦੋਸਤੋ, ਜਿੰਨਾ ਬਾਈ ਇਹਦੇ ਬਾਰੇ ਕਹਿ ਲਈਏ, ਜਿੰਨੀ ਵੀ ਆਪਾਂ ਸਲਾਹਤ ਕਰ ਲਈਏ ਥੋੜ੍ਹੀ ਆ। ਮੱਝ ਵੱਡੀ ਆ, ਤਕਰੀਬਨ ਰੇਟ ਵਾਲੇ ਪਾਸਿਓਂ ਵੀ ਥੋੜ੍ਹਾ ਉੱਚਾ ਹੋਵੇਗਾ ਮੁੱਲ ਵੀ, ਉਹ ਤੁਸੀਂ ਜ਼ਰੂਰ ਗੌਰ ਕਰ ਲਿਓ, ਕਿਉਂਕਿ ਜਿਹੋ ਜਿਹੋ ਜਿਹੀ ਕੁਆਲਿਟੀ ਆਪਾਂ ਖਰੀਦਾਂਗੇ ਦੋਸਤੋ, ਉਹੋ ਜਿਹਾ ਰੇਟ, ਉਹੋ ਜਿਹਾ ਆਪਾਂ ਨੂੰ ਜਿਹੜਾ ਪੈਸੇ ਲਾਉਣੇ ਪੈਂਦੇ ਆ ਪਸ਼ੂ ਤੇ। ਚੱਲਦੇ ਆ ਬਾਈ ਸੁਖਦੇਵ ਦੇ ਕੋਲ। ਠੀਕ ਹੈ ਜੀ, ਆ ਜਾਓ ਬਾਈ ਸੁਖਦੇਵ ਜੀ। ਸਭ ਤੋਂ ਪਹਿਲਾਂ ਭਾਜੀ ਸੁਖਦੇਵ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਬੜੀ ਕਿਰਪਾ ਗੁਰੂ ਰਾਮਦਾਸ ਦੀ।
ਹੋਰ ਕਾਇਮ ਹੋ ਜੀ? ਠੀਕ ਹੈ ਜੀ। ਸੋ ਬਾਈ ਸੁਖਦੇਵ, ਅੱਜ ਆਪਣੇ ਕੋਲ ਚਾਰ ਮੱਝਾਂ ਆ ਗਈਆਂ ਵਿਕਾਊ ਜੀ।
ਆ ਤਿੰਨ, ਦੋ ਤਾਂ ਦੂਜੇ ਨਾਲ, ਇੱਕ ਪਹਿਲਾਂ ਨੇ ਆ ਤੇ ਇੱਕ ਤੀਜੇ ਨੇ ਆ।
ਜੀ
ਮੈਂ niliravi।
ਠੀਕ ਆ,
ਹਾਂ, ਇਹ ਬੂਰੀ niliravi ਆ ਤੇ ਇਹ ਛੇ ਦੰਦ ਆ ਦੂਜੇ ਸੂਏ।
ਠੀਕ ਆ ਜੀ। ਤੇ ਬਾਈ ਕਿੱਥੋਂ, ਮੈਂ ਕਿਹਾ ਵੀ ਕਿੱਥੋਂ ਹੀਰਾ ਕੱਢਿਆ ਜੀ?
ਇਹ ਸਾਡੇ ਪਿੰਡੋਂ ਹੀ ਰਾਹ ਨਾ ਕਿਸੇ ਨੇ ਮਾਲੀ ਚੜਾਇਆ ਸੀ ਗੁਰਦਾਰੇ ਸਾਡੇ ਪਿੰਡ, ਉਹਦੀਆਂ ਇਹ ਧੀਆਂ ਇਹ ਇਹ ਨਾ ਇੰਨੀਆਂ ਦੁੱਧ ਨੂੰ ਚੰਗੀਆਂ ਵੀ ਹੱਦੋਂ ਹੀ ਜ਼ਿਆਦੀ ਸਲੌਤ ਕਰਨ ਵਾਲੀ।
ਹਾਂਜੀ, ਹੂੰ,
ਇਹ ਮਹੀਂ ਬਹੁਤ ਚੰਗੀਆਂ ਨਿਕਲਦੀਆਂ ਉਹ ਮਾਲੀ ਦੀਆਂ।
ਠੀਕ ਆ ਜੀ।
ਹਾਂਜੀ ਹਾਂਜੀ,
ਸੋ ਦੋਸਤੋ ਕਹਿਣੇ ਦੀ ਲੋੜ ਨਹੀਂ ਗੀ, ਬਾਕੀ ਵੀਰਾਂ ਨੇ ਪਰਖ ਲੈਣੀ ਆ, ਚੀਜ਼ ਸੋਹਣੀ ਆ ਓਵਰਆਲ ਹਵਾਨੇ ਵਾਲੇ ਪਾਸਿਓਂ।
ਜਿਵੇਂ ਜਿਵੇਂ ਰਾਜ ਸਿੰਘ ਨੇ ਫੁੱਟ ਫੁੱਟ ਦੀ ਵਿਰਲ ਆ ਦੀ।
ਬਿਲਕੁਲ ਜੀ ਬਿਲਕੁਲ।
ਹਾਂ, ਕਿਸੇ ਗੱਲੋਂ
ਤੇ ਥੱਬਿਆਂ ਦੇ ਥੱਬੇ ਜਿਹੜਾ ਦੋਸਤੋ ਲੇਵਾ ਹੈਗਾ, ਹਵਾਨਾ ਜਿਹੜਾ ਥੱਬਿਆਂ ਦੇ ਥੱਬੇ ਆ, ਵਿੱਥਾਂ ਵਿਰਲਾਂ ਤਕਰੀਬਨ ਤੁਸੀਂ ਵੇਖੋਗੇ ਤੇ ਬਿਲਕੁਲ ਜਿਵੇਂ ਕਰਮਾ ਮਾਰ ਲਈਏ ਤੇ ਉਹ ਗੱਲ ਆ, ਗਿੱਠ ਗਿੱਠ ਦੀਆਂ ਵਿਰਲਾਂ ਨੇ ਤੇ ਹਵਾਨਾ ਖੂਬਸੂਰਤ। ਥਣ ਜਿਹੜੇ ਆ ਦੋਸਤੋ ਤੁਸੀਂ ਵੇਖੋ ਮਾੜਾ ਨੇੜੇ ਤੋਂ, ਥਣ ਦੀ ਕੁਆਲਿਟੀ ਦੇਖੋ।
ਜੇਕਰ ਆਪਾਂ ਦੋਸਤੋ ਬਹਿਣੀ ਵਾਲੇ ਪਾਸੇ ਤੋਂ ਅਗਲਾ ਮਗਰਲਾ ਥਣ ਦੇਖਦੇ ਹਾਂ ਤਾਂ ਉਲਟ ਬਹਿਣੀ ਵਾਲੇ ਥਣ ਤਕਰੀਬਨ ਹੱਥ ਦੀ ਪਹੁੰਚ ਤੋਂ ਦੂਰ ਚਲੇ ਜਾਂਦੇ ਆ। ਇੰਨੀ ਜਿਹੜੀ ਵਿੱਥ ਵਿਰਲ ਲੱਗੀ ਹੈਗੀ ਆ ਮੱਝ ਦੇ।
ਅੱਖ ਗੁਲਾਬੀ, ਚਾਰੇ ਖੁਰ ਚਿੱਟੇ,
ਅੱਖ ਗੁਲਾਬੀ ਆ, ਮਣਕੀ ਮਣਕੀ ਅੱਖ ਗੁਲਾਬੀ ਆ। ਵੇਖੋ, ਕਰੋ ਚੈੱਕ। ਠੀਕ ਹੈ ਜੀ, ਆਹ ਦੇਖੋ, ਐਨ ਤਸੱਲੀ ਨਾਲ ਦੇਖ ਲਓ ਦੋਸਤੋ। ਸ਼ੌਕੀਨ ਵੀਰਾਂ ਦੇ ਲਈ ਆ ਖਾਸ ਤੌਰ ਤੇ, ਜਿਹੜੇ ਵੀਰ ਸ਼ੌਕੀਨ ਹੈਗੇ ਆ।
ਬੱਗੀ ਮੁੱਛ।
ਬੱਗੀ ਮੋਛਾ, ਮੱਥਾ ਬੱਲਾ ਤੇ ਨਿਸ਼ਾਨੀਆਂ ਜਿਹੜੀਆਂ ਦੋਸਤੋ ਅਗਲੇ ਪੈਰਾਂ ਤੇ ਜਿਹੜੇ ਮਾਰਕਿੰਗ ਆ ਤੁਸੀਂ ਵੇਖ ਸਕਦੇ ਹੋ ਵਾਈਟ ਅਗਲੇ ਪੈਰ ਤੇ ਮਗਰਲੇ ਪੈਰਾਂ ਤੇ ਜਿਹੜੇ ਦੋਸਤੋ ਤੁਸੀਂ ਨਿਸ਼ਾਨ ਹੈਗੇ ਆ, ਪੈਰ ਧੋਤੇ ਆ, ਤੁਹਾਨੂੰ ਨਜ਼ਰ ਆ ਜਾਣਗੇ।
ਰਾਜੂ ਪਰਲੀ ਪਰਲੀ ਖਿੱਚੀ।
ਹਵਾਨੇ ਤੇ ਵੀ ਪ੍ਰੋਪਰ ਜਿਹੜਾ ਦਾਗ ਆ ਉਹ ਵੀ ਆਪਾਂ ਵੇਖ ਸਕਦੇ ਆ ਵੀਡੀਓ ਦੇ ਵਿੱਚ। ਠੀਕ ਹੈ ਜੀ, ਬਿਲਕੁਲ ਐਨ ਤਸੱਲੀ ਨਾਲ ਆਪਦੀ ਅੱਖਾਂ ਦੇ ਵਿੱਚੋਂ, ਨਿਗਾਹ ਦੇ ਵਿੱਚੋਂ ਕੱਢ ਕੇ ਫੇਰ ਬਾਈ ਸੁਖਦੇਵ ਨਾਲ ਤੁਸੀਂ ਕੰਟੈਕਟ ਕਰਿਓ। ਅੱਛਾ ਬਾਈ ਜੀ, ਆਪਾਂ ਹੁਣ ਇਹਦੀ ਜਾਣਕਾਰੀ ਲਈਏ ਤੇ ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹ ਛੇ ਦੰਦ ਆ, ਦੂਜਾ ਸੂਆ ਸੂ।
ਅੱਛਾ, ਛੇ ਦੰਦ ਆ।
ਹਾਂਜੀ ਹਾਂਜੀ,
ਠੀਕ ਆ, ਮੂੰਹੋਂ ਜਿਹੜੀ ਆ ਦੋਸਤੋ ਛੇ ਦੰਦ ਆ ਤੇ ਸੂਆ ਅੱਗੇ ਹੁਣ ਤੀਜਾ ਸੂਣਾ ਕਿ ਦੂਜਾ?
ਦੂਜਾ ਦੂਜਾ।
ਦੂਜਾ ਸੂਣਾ।
ਹਾਂ, ਇਹ ਨਾ ਸਾਡੇ ਜਿਹੜਾ ਸਾਡੇ ਗੁਰਦਾਰੇ ਚੜਾਇਆ ਮਾਲੀ, ਵੀਹ ਕਿਲੋ ਵਾਲੀ ਮੈਂ ਦਾ ਪੁੱਤ ਜਿਹੜਾ ਚੜਾਇਆ ਸੀ ਗੁਰਦਾਰੇ।
ਠੀਕ ਹੈ ਜੀ। ਅੱਛਾ, ਜਿਹੜਾ ਬਾਈ ਇੱਕ ਬੂਰਾ ਮਾਲੀ ਹੁੰਦਾ ਸੀ ਆਪਣੇ ਪਿੰਡ ਵਲਟੋਹੇ, ਉਹਦੀਆਂ ਬੱਚੀਆਂ ਨੇ।
ਹਾਂ ਹਾਂ, ਵੱਡਾ ਮਾਲੀ ਉਹਦੀਆਂ ਏ। ਹਾਂ ਹਾਂ, ਉਹਦੀ ਕੱਟੀ ਆਪਣੇ ਕੋਲ, ਉਹਨੇ ਪਹਿਲੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ, ਇਹਨੇ ਪਹਿਲੇ ਸੂਏ ਸੋਲਾਂ ਕਿਲੋ ਦੁੱਧ ਦਿੱਤਾ ਕੱਟੀ ਨੇ।
ਅੱਛਾ, ਠੀਕ ਹੈ ਜੀ,
ਹਾਂ, ਐਰਕੀ ਕਿਸੇ ਦੀ ਕਿਸਮਤ ਹੈ, ਅਠਾਰਾਂ ਦੇ ਦੇ, ਸੋਲਾਂ ਦੇ ਦੇ, ਬਾਰਾਂ ਦੇ ਦੇ, ਉਹ ਅੱਗੋਂ ਪਾਏ ਦਾ।
ਬਿਲਕੁਲ ਜੀ।
ਹਾਂਜੀ,
ਸੋ ਦੋਸਤੋ ਮੈਂ ਤੁਹਾਨੂੰ ਇੱਕ ਵਾਰੀ ਖੋਲ ਕੇ ਬਾਈ ਨੂੰ ਕਹਿਣਾ ਵੀ ਆਪਾਂ ਦਿਖਾਈਏ ਵੀਰਾਂ ਨੂੰ। ਤੇ ਬਾਕੀ ਗਹਿਣਾ ਚੀਜ਼ ਹੈ ਦੋਸਤੋ, ਗਹਿਣਾ ਕੋਕੇ ਜੜੇ ਪਏ ਆ ਮੱਝ ਤਕਰੀਬਨ। ਜੇਕਰ ਆਪਾਂ ਨਾਰਮਲੀ ਇਹੋ ਜਿਹੀ ਲੱਭਦੇ ਆ ਤੇ ਬਹੁਤ ਰੀਅਰ ਕੇਸ ਹੁੰਦਾ ਵੀ ਪਸ਼ੂ ਕੋਈ ਆਪਾਂ ਨੂੰ ਲੱਭੇ। ਤੇ ਆਹ ਵੇਖੋ ਜੀ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆ, ਬੂਰੀ ਵੀ ਆ, niliravi ਵੀ ਆ ਤੇ ਚੰਗੇ ਹਵਾਨੇ ਦੀ, ਚੰਗੇ ਆਰਡਰ ਦੀ ਮਾਲਕਣ ਵੀ ਆ। ਦੁੱਧ ਜਿਹੜਾ ਦੋਸਤੋ ਹਜੇ ਭਰਿਆ ਭਾਂਡਾ ਹੈ ਤਕਰੀਬਨ, ਕਿਸੇ ਤਰ੍ਹਾਂ ਦਾ ਵੀ ਕੁਝ ਕਹਿਣਾ ਔਖਾ।
ਅਜੇ ਅੱਠ ਦਿਨ ਲੈ ਜੂ।
ਤੇ ਆਹ ਵੇਖੋ ਜੀ, ਠੀਕ ਆ ਜੀ, ਚੰਗੀ ਭਲਵਾਨੀ ਚਾਲ ਆ। ਪਿੱਠ ਪੁੱਠੇ ਤੋਂ ਵੇਖੋਗੇ ਤਾਂ ਬਿਲਕੁਲ ਤੁਹਾਡੇ ਸਾਹਮਣੇ ਆ, ਰਾਜੀ ਆ। ਆ ਲਓ, ਠੀਕ ਹੈ ਜੀ। ਹਰ ਪਾਸਿਓਂ ਜਿਹੜਾ ਦੋਸਤੋ ਤਕਰੀਬਨ ਡੇਢ ਡੇਢ ਲੱਖ ਦੀ ਵੀ ਜਿਹੜੀ ਆ ਇਹੋ ਜਿਹੀ ਮੱਝ ਮਿਲਣੀ ਕਈ ਵਾਰ ਔਖੀ ਹੋ ਜਾਂਦੀ ਆ। ਸ਼ੌਕੀਨ ਵੀਰ ਪੈਸਾ ਲਾਉਣ ਨੂੰ ਹਰ ਇੱਕ ਦਾ ਜੀਅ ਕਰਦਾ, ਚੰਗੀ ਕੁਆਲਿਟੀ ਵੀ ਲੱਭ ਜੇ, ਪਰ ਇਹੋ ਜਿਹੀ ਕੁਆਲਿਟੀ ਕਦੀ ਕਦਾਈ ਜਿਹੜੀ ਆਪਾਂ ਸਾਹਮਣੇ ਆਉਂਦੀ ਆ। ਤੇ ਬਾਕੀ ਰੇਟ ਬਾਈ ਨੇ ਕੀ ਕੀਤਾ ਉਹ ਆਪਾਂ ਪੁੱਛ ਲੈਂਦੇ ਹਾਂ ਬਾਈ ਸੁਖਦੇਵ ਤੋਂ ਜ਼ਬਾਨੀ। ਅੱਛਾ ਬਾਈ ਸੁਖਦੇਵ ਜੀ, ਇੱਕ ਮੁੱਲ ਹੁੰਦਾ ਵੀ ਡਿਮਾਂਡ ਹੁੰਦੀ ਆ, ਵਪਾਰ ਦੀ ਲੈਣਾ ਤੁਹਾਡੀ, ਕਿੰਨੀ ਕੁ ਡਿਮਾਂਡ ਹੈਗੀ ਹੈ ਤੇ ਕਿੰਨੇ ਕੁ ਤੱਕ ਆਪਾਂ ਦੇ ਦੇਣੀ ਹੈ ਜੀ?
ਹਾਂਜੀ, ਇਹ ਜੀ ਡਿਮਾਂਡ ਤਾਂ ਭਾਵੇਂ ਰਾਜ ਸਾਹਿਬ ਲੱਖ ਕਰੀ ਜੀਗੇ, ਬਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਬਾਨਵੇਂ ਦੀ ਇਹਦੇ ਨਾਲ ਦੀ ਝੋਟੀ ਨਹੀਂ ਕਿਤੇ ਮਿਲਦੀ।
ਹੂੰ, ਬਿਲਕੁਲ,
ਅਸੀਂ ਵੀ ਇਲਾਕਾ ਫਿਰਦੇ ਹਾਂ ਰੋਜ਼, ਬਾਨਵੇਂ ਦੀ ਝੋਟੀ ਨਹੀਂ ਮਿਲਦੀ, ਪਰ ਆਪਾਂ ਨੂੰ ਭਾਅ ਨਾ ਮਿਲੀ, ਆਪਾਂ ਭਾਅ ਨਾ ਦੇਣੀ। ਆਪਾਂ ਤੈਨੂੰ ਅੱਗੇ ਵੀ ਦੱਸਿਆ, ਆਪਾਂ ਲੈਣਾ ਦੋ ਹਜ਼ਾਰ ਹੀ।
ਹਾਂਜੀ,
ਹਾਂ, ਲੈਣਾ ਦੋ ਹਜ਼ਾਰ ਨਫਾ, ਭਾਵੇਂ ਕੋਈ ਪਿੱਛੇ ਪਿੱਛੋਂ ਮੈਂ ਨੰਗੀ ਕਰਕੇ ਲੈ ਲੇ ਤੇ ਭਾਵੇਂ ਕੋਈ ਇਸ ਤਰ੍ਹਾਂ ਲੈ।
ਠੀਕ ਹੈ ਜੀ।
ਹਾਂਜੀ,
ਲੈ ਵੀ ਮੰਨ ਲਓ ਵੀ ਗੱਲ ਇਸ ਤਰ੍ਹਾਂ ਵੀ ਪੂਰੇ ਪਚਾਨਵੇਂ ਦੀ ਹੋਏਗੀ, ਬਾਨਵੇਂ ਦੀ?
ਬਾਨਵੇਂ ਦੀ, ਬਾਨਵੇਂ, ਪਚਾਨਵੇਂ ਦੀ ਵੀ ਨਹੀਂ ਆਪਾਂ।
ਬਾਨਵੇਂ ਦੀ ਹੋਵੇਗੀ, ਬਾਨਵੇਂ ਦੀ ਹੋਵੇਗੀ ਦੋਸਤੋ। ਇਹ ਨਹੀਂ ਵੀ ਲੱਖ ਸਵਾ ਲੱਖ ਮੁੱਲ ਕਰਕੇ ਬਾਅਦ ਵਿੱਚ ਤੁਹਾਨੂੰ ਵੀ ਬੁਝਾਰਤਾਂ 'ਚ ਪਾ ਛੱਡਣਾ, ਠੀਕ ਹੈ ਜੀ। ਬਾਨਵੇਂ ਦੀ ਜਿਹੜੀ ਆ ਦੋਸਤੋ niliravi ਦੀ ਪਹਿਲੇ ਨੰਬਰ ਵਾਲੀ ਜਿਹੜੀ ਇਹ ਮੱਝ ਹੋ ਜੂਗੀ ਫਾਈਨਲ, ਠੀਕ ਆ। ਬਾਕੀ ਰਹੀ ਗੱਲ ਗੁੰਜਾਇਸ਼ ਦੀ, ਮਾਣ ਤਾਣ ਦੀ, ਇਹ ਜਦੋਂ ਤੁਸੀਂ ਮੌਕੇ ਤੇ ਘਰ ਵਿਜ਼ਿਟ ਕੀਤੀ ਜਿੰਨਾ ਵੀ ਚਾਹੋਗੇ ਓਨਾ ਵੀ ਕਰਾ ਲਿਓ, ਠੀਕ ਹੈ। ਜਿੰਨਾ ਵੀ ਚਾਹੋ ਓਨਾ ਕਰਾ ਲਿਓ, ਸੌ ਕਰਾ ਲਿਓ, ਚਾਰ ਸੌ, ਹਜ਼ਾਰ, ਦੋ ਹਜ਼ਾਰ, ਪੰਜ ਸੌ, ਕੁਛ ਵੀ ਕਰਾਉਣਾ ਤੁਸੀਂ ਕਰਾ ਜ਼ਰੂਰ ਲਿਓ ਜੇ। ਬਾਕੀ ਬਾਈ ਸੁਖਦੇਵ ਤੋਂ ਪੁੱਛ ਲੈਂਦੇ ਹਾਂ। ਬਾਈ ਸੁਖਦੇਵ, ਹੋ ਜਾਏਗਾ ਖੁੱਲ੍ਹ ਕੇ ਮਾਣ?
ਹੋ ਜੇ ਹੋ ਜਾਊਗਾ, ਹੋ ਜਾਊਗਾ।
ਠੀਕ ਆ,
ਆਪਾਂ ਕਦੀ ਇਹ ਨਹੀਂ ਆਵੇ ਦੂਰੋਂ ਤੇ ਕਿਸੇ ਨੂੰ ਮੁੱਲ ਬਾਨਵੇਂ ਕੀਤਾ ਤੇ ਪਚਾਨਵੇਂ ਕਰਨਾ ਨਾ, ਉਹ ਨਹੀਂ ਗੱਲ ਹੈਗੀ।
ਹਾਂ
ਆਪਾਂ ਜਿੰਨਾ ਕੀਤਾ ਓਨਾ ਹੀ ਕਰਨਾ।
ਠੀਕ ਆ ਜੀ, ਠੀਕ ਆ,
ਹਾਂ, ਭਾਵੇਂ ਵੀ ਇੱਥੇ ਲਾਗੋਂ ਆ ਜੇ, ਭਾਵੇਂ ਕੋਈ ਆ ਜੇ, ਬੱਚਾ ਵੀ ਘੱਲਦੇ ਓਨੇ ਦੀ ਮੈਂ ਮਿਲੂਗੀ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਪਹਿਲੇ ਨੰਬਰ ਵਾਲੀ ਮੱਝ ਸੀਗੀ, ਜ਼ਰੂਰ ਕਾਲ ਕਰਿਓ। ਜਿਹੜੇ ਖਾਸ ਤੌਰ ਤੇ ਸ਼ੌਕੀਨ ਨੇ ਵੀਰ, ਤਾਂ ਦੁੱਧ ਵੀ ਚਾਹੁੰਦੇ ਆ ਵੀ ਦੁੱਧ ਵੀ ਪਸ਼ੂ ਚੰਗਾ ਵਧੀਆ ਦੇਵੇ।
ਅਜੇ ਮੈਂ ਇਹਨੂੰ ਅੱਠ ਦਿਨ ਨਹੀਂ ਰਾਜਾ ਸੁਣਦੀ, ਮੈਂ ਬਲੈਤਨ ਗਾਂਜ ਨਹੀਂ ਬਣਨੀ।
ਤੇ ਹਾਂਜੀ ਹਾਂਜੀ, ਨਹੀਂ ਬਿਲਕੁਲ ਦਿਸਦੇ ਰਿਹਾ ਜੀ, ਹਜੇ ਸੂੰਦੀ ਨਹੀਂ ਤਕਰੀਬਨ, ਹਜੇ ਟਾਈਮ ਲੈ ਜਾਊਗੀ। ਤੇ
ਕੋਈ ਪਿੱਛੇ ਦੀ ਥਣਾ ਦੀ ਆਪਣੀ ਗਰੰਟੀ ਹੋਊਗੀ, ਪਰ ਚੈੱਕ ਕਰਕੇ ਕੋਈ ਖੜੇ, ਆਪਾਂ ਚੈੱਕ ਕੀਤੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਸੋ ਦੋਸਤੋ ਤੁਸੀਂ ਵੀ ਅੱਗੋਂ ਚੈੱਕ ਕਰਕੇ ਲੈ ਕੇ ਜਾਇਓ, ਤਿੱਪ ਕੇ ਲੈ ਜਾਓ ਬੇਸ਼ੱਕ, ਠੀਕ ਹੈ ਜੇ ਜੇ ਸੂੰਦੀ ਨਹੀਂ ਗੀ, ਬਾਕੀ ਤਿੱਪ ਕੇ ਚਾਰੇ ਥਣਾਂ ਦੀ ਭਰਾ ਕੇ ਬਿਲਕੁਲ ਥਣ ਤੁਸੀਂ ਲੈ ਜਾਇਓ, ਠੀਕ ਹੈ। ਆਹ ਜਿਹੜਾ ਇੱਕ ਸਾਈਡ ਤੋਂ ਵੀ ਆ ਮੂੰਹ ਮੱਥਾ ਜਿਹੜਾ ਦੇਖ ਲਓ, ਹਰ ਪਾਸਿਓਂ ਮੈਂ ਤਾਂ ਦਿਖਾਇਆ ਦੋਸਤੋ ਵੀ ਚੰਗੀ ਚੀਜ਼ ਆ, ਕੁਆਲਿਟੀ ਆ, ਉਹਨੂੰ ਦਿਖਾਉਣਾ ਬਣਦਾ ਤੇ ਤਾਂ ਜੋ ਤੁਹਾਨੂੰ ਵੀ ਸਮਝ ਵਿੱਚ ਆ ਸਕੇ ਚੀਜ਼। ਇਸ ਤੋਂ ਬਾਅਦ ਭਾਜੀ ਆਪਣੇ ਕੋਲ
ਇਹ ਦੂਜੇ ਨੰਬਰ ਤੇ ਦੂਜੇ ਝੋਟੀ,
ਦੂਜਣ ਝੋਟੀ ਆ, ਹਜੇ ਸੂਣਾ ਇਹਨੇ ਜੀ, ਤੇ ਕਿੰਨਾ ਕੁ ਟਾਈਮ ਹਜੇ ਬਾਕੀ ਆ?
ਇਹ ਸੂਣ ਵਾਲੀ ਹੈ ਵੀ। ਇਹ ਕੋਈ ਪੰਜ ਇੱਕ ਦੋ ਦਿਨ ਹੀ ਲਊਗੀ, ਕੋਈ ਪੰਜ ਦਿਨ ਲੈ ਜੂ, ਇਹ ਤੋਂ ਵੱਧ ਨਹੀਂ।
ਠੀਕ ਆ, ਆ ਬਿਲਕੁਲ ਜਿਹੜਾ ਦੋਸਤੋ ਤਿਆਰੀ ਦੇ ਵਿੱਚ ਆ, ਪੁੜੇ ਵੇਖੋਗੇ ਬਿਲਕੁਲ ਨਵਾਏ ਆ, ਆਹ ਵੇਖੋ, ਠੀਕ ਆ ਜੀ, ਬਿਲਕੁਲ ਤਿਆਰੀ ਦੇ ਵਿੱਚ ਆ ਵੀ ਦੋ ਦਿਨ ਸਮਾਂ ਲੈ ਜੇ, ਇੱਕ ਦਿਨ ਲੈ ਜੇ, ਦੋ ਤਿੰਨ ਦਿਨ ਸਮਾਂ ਲੈ ਜਾਊਗੀ, ਹਜੇ ਤਕਰੀਬਨ ਸੂੰਦੀ ਨਹੀਂ।
ਹਾਂ, ਆਏ ਦੋ ਤਿੰਨ ਦਿਨ ਲੈ ਜੂਗੀ। ਹਾਂ ਹਾਂ, ਪਿੱਛੇ ਇਹਦੀ ਪਿੱਛੇ ਪੱਛੇ ਦੀ ਗਰੰਟੀ ਆਪਣੀ।
ਅੱਛਾ ਜੀ,
ਹਾਂ, ਥਣਾ ਦੀ ਪਿੱਛੇ ਦੀ ਥਣ ਤਿੱਪੇ ਆ।
ਠੀਕ ਹੈ ਜੀ।
ਹਾਂਜੀ,
ਇਹਨੂੰ ਵੀ ਭਾਜੀ ਕਰੀਏ ਖੁੱਲ੍ਹ ਕੇ ਬਾਹਰ ਵਿਖਾਈਏ ਇੱਧਰ ਨੂੰ। ਆ ਦੂਜਾ ਸੂਆ ਜਿਹੜਾ ਦੋਸਤੋ ਸੂਣ ਦੇ ਵਿੱਚ ਬਿਲਕੁਲ ਰੈਡੀ ਆ, ਤੇ ਦੋ ਕੁ ਦਿਨ ਹੀ ਮੰਨ ਕੇ ਚੱਲੋ ਵੀ ਦੋ ਕੁ ਦਿਨ ਹੀ ਹਜੇ ਲੈ ਜਾਊਗੀ ਜਾਂ ਤਿੰਨ ਦਿਨ ਲੈ ਜਾਊਗੀ, ਇੱਥੇ ਕੀ ਸਮਾਂ ਹੈਗਾ। ਥਣ ਥੁਣ ਜਿਹੜਾ ਹੈਗਾ ਦੋਸਤੋ ਬਹੁਤ ਵਧੀਆ ਲੋਹੜਿਆਂ ਦਾ ਜਿਹੜਾ ਥਣ ਲੱਗਾ,
ਬਹੁਤ ਜ਼ਿਆਦੀ ਪੋਲੀ ਹੈ।
ਤੇ ਥਣ ਦੀ ਜਿਹੜੀ ਕੁਆਲਿਟੀ ਬਹੁਤ ਖੂਬਸੂਰਤ ਆ। ਤੇ ਆਹ ਵੇਖੋ ਜੀ, ਪੂਰੀ ਝੋਟੀ ਵੇਖੋ ਤੁਸੀਂ, ਬਹੁਤ ਵਧੀਆ ਚੰਗੀ ਫੱਬ ਆ, ਪੂਰਾ ਜਨੂਨ ਆ ਝੋਟੀ ਦੇ ਵਿੱਚ, ਤੇ ਸਿੰਗਾਂ ਦੀ ਬਣਤਰ ਵੀ ਬਹੁਤ ਵਧੀਆ ਖੂਬਸੂਰਤ ਆ।
ਰਾਜੂ ਮੈਂ ਬੜੀ ਬੜੀ
ਤੇ ਆਹ ਵੇਖੋ ਥਣ ਲੇਵਾ, ਥਣ ਲੇਵਾ ਜਿਹੜਾ ਦੋਸਤੋ ਕਮਾਲ ਦਾ, ਤਕਰੀਬਨ ਬਿਲਕੁਲ ਦੁੱਧ ਵਾਲਾ ਜਿਹੜਾ ਦੋਸਤੋ ਲੇਵਾ ਲੱਗਾ ਹੈਗਾ।
ਭੱਜ ਗਈ, ਭੱਜ ਗਈ।
ਆਹ ਕਰੋ ਚੈੱਕ, ਠੀਕ ਆ ਦੋਸਤੋ, ਆਹ ਦੇਖੋ, ਕਰੋ ਤਸੱਲੀ।
ਚੋ ਤਿੱਪਣ ਬੜੀ ਪੋਲੀ ਹੈ।
ਅੱਛਾ ਜੀ,
ਹਾਂ ਹਾਂ, ਬਹੁਤ ਜ਼ਿਆਦੀ ਪੋਲੀ ਤਿੱਪਣ,
ਠੀਕ ਆ, ਥਣ ਵੀ ਖੂਬਸੂਰਤ ਲੱਗਾ ਜੀ, ਬਾਕੀ ਤਿੱਪਣ ਤੁੱਪਣ ਹੈ ਵੀ ਚੰਗੀ ਹੈ।
ਐਵੇਂ ਸੀਲ ਆ।
ਆਹ ਲਓ, ਆਹ ਕਰੋ ਵੀਰੋ ਚੈੱਕ, ਆਹ ਲਓ ਜੀ,
ਇੱਧਰ ਫੇ।
ਆਹ ਲਓ ਜੀ, ਠੀਕ ਹੈ ਜੀ, ਐਨ ਤਸੱਲੀ ਹੋ ਗਈ ਆ, ਜਿਵੇਂ ਮਰਜ਼ੀ ਸੌਦਾ ਕਰਿਓ।
ਹਾਂ ਹਾਂਜੀ ਹਾਂਜੀ, ਥਣਾ ਦੀ।
ਹਾਂਜੀ, ਤੇ ਬਾਕੀ ਬਾਈ ਸੁਖਦੇਵ ਜੀ ਨਾਰਮਲੀ ਚਲੋ ਹਜੇ ਭਰਿਆ ਭਾਂਡਾ, ਅੱਗੇ ਦੁੱਧ।
ਦੁੱਧ ਆ ਗਿਆਰਾਂ ਬਾਰਾਂ ਕਿਲੋ ਦਾ ਦੇਊ, ਇਹ ਤੋਂ ਘੱਟ ਕੀ ਦੇਊਗੀ?
ਠੀਕ ਆ ਜੀ।
ਹਾਂਜੀ, ਬਹੱਤਰ ਹਜ਼ਾਰ ਜੀ।
ਤੇ ਮੁੱਲ ਕਿੱਦਾਂ ਕਰਤਾ ਫਿਰ? ਬਹੱਤਰ ਹਜ਼ਾਰ।
ਹਾਂਜੀ,
ਨਿੱਗਰ ਝੋਟੀ ਆ ਦੋਸਤੋ, ਵੀ ਬਿਲਕੁਲ ਹਰ ਪਾਸੇ ਵੇਖੋ ਨਿੱਗਰ ਝੋਟੀ ਆ ਤੇ ਦੂਜਾ ਸੂਆ ਸੂਣਾ, ਮੁੱਲ ਬਹੱਤਰ ਹਜ਼ਾਰ ਆ। ਠੀਕ ਹੈ ਜੀ। ਥਣ ਲੇਵੇ ਦੀ ਬਿਲਕੁਲ ਸਾਫ਼ ਸ਼ੁੱਧ ਤੇ ਟਿੱਪ ਕੇ ਤੁਹਾਨੂੰ ਆਪਾਂ ਦਿਖਾ ਦਿੱਤੀ ਆ ਤਸੱਲੀ ਦੇ ਨਾਲ।
ਹਾਂ
ਚਾਹਵਾਨ ਵੀਰ ਤੁਸੀਂ ਫਟਾਕ ਦੇ ਨੇ ਸੌਦਾ ਕਰ ਲਿਓ, ਉਸ ਤੋਂ ਪਹਿਲਾਂ ਆਪਦੀ ਵੀ ਤਸੱਲੀ ਕਰਨੀ ਹੈ, ਘਰੇ ਵਿਜ਼ਿਟ ਕਰ ਲਿਓ ਬੇਸ਼ੱਕ।
ਹਾਂ,
ਠੀਕ ਹੈ ਜੀ। ਉਸ ਤੋਂ ਬਾਅਦ ਤੀਜੇ ਨੰਬਰ ਤੇ ਇੱਕ ਬੱਲੀ niliravi ਦੇ ਵਿੱਚ ਮੱਝ ਆ, ਉਹ ਪੁੱਛ ਲੈਂਦੇ ਆ। ਭਾਜੀ ਇਹਦੀ ਕੀ ਡਿਟੇਲ ਆ ਫਿਰ?
ਇਹ ਤੀਜਾ ਸੂਆ ਹੈ ਤੇ ਆਸਲਾ ਤੋਂ ਲਈ ਆਪਾਂ ਅੱਜ ਹੀ।
ਅੱਛਾ ਜੀ, ਅੱਛਾ ਜੀ,
ਹਾਂ,
ਆ ਵੇਖੋ ਜੀ। ਠੀਕ ਹੈ ਜੀ। ਤੇ ਮੱਝ ਜਿਹੜੀ ਆ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ, ਜ਼ਰੂਰ ਨੋਟ ਕਰ ਲਿਓ।
ਤੇ ਦੁੱਧ ਉਹਨਾਂ ਜਿੰਨੀ ਉਹਨਾਂ ਗਰੰਟੀ ਦਿੱਤੀ ਰਾਜ ਸਿੰਘ ਜੀ, ਆਪਾਂ ਦਈਏ ਨਾ ਤੇ ਲੋਕਾਂ ਟੀਚਰਾਂ ਕਰਨੀਆਂ। ਉਹ ਆਂਦੇ ਦੁੱਧ ਬਾਰਾਂ ਕਿਲੋ ਦਿੰਦੀ, ਮੈਂ ਨਾ ਦਸ ਹੀ ਬੜਾ।
ਹਾਂ ਹਾਂ ਹਾਂ।
ਮੈਂ ਉਹਨਾਂ ਨੂੰ ਆਖਿਆ ਦਸ ਕਿਲੋ, ਆਂਦੇ ਬਾਰਾਂ ਕਿਲੋ ਦੁੱਧ ਦਿੰਦੀ ਏ।
ਭਾਈ ਸੁਖਦੇਵ, ਜਿੱਥੋਂ ਤੁਸੀਂ ਘਰੋਂ ਮੱਝਾਂ ਲੈ ਕੇ ਆਉਂਦੇ ਹੋ, ਅਗਲੇ ਮੈਂ ਤਸੱਲੀਆਂ ਤਾਂ ਪੂਰੀਆਂ ਕਰਾ ਦਿੰਦੇ ਆ ਨਾ।
ਹਾਂ, ਬੜੀਆਂ ਬੜੀਆਂ ਲੋਕਾਂ ਦੇ ਤਾਂ- ਉਹ ਤਾਂ ਆਂਦੇ
ਉਹ ਆਂਦਾ ਵੀ ਉਹ ਆਂਦਾ ਵੀ ਸਾਡੇ ਘਰੇ ਤਾਂ ਪੰਦਰਾਂ ਸੋਲਾਂ ਲੀਟਰ ਤੋਂ ਵੀ ਇਹ ਤਾਂ ਘੱਟ ਦਿੰਦੀ ਨਹੀਂ।
ਇਹ ਤੋਂ ਘੱਟ ਤਾਂ ਹੈਗੀ ਕਿਤੇ ਨਹੀਂ ਨਾ।
ਹਾਂ,
ਪੰਦਰਾਂ ਅਹੀਂ ਆਹੀ ਸਗੋਂ ਸ਼ਰਮ ਦੇ ਮਾਰੇ ਘੱਟ ਦੱਸਦੇ ਆ ਵੀ ਅਗਲੇ ਨੂੰ ਕੀ ਆਖੀ ਜੀ।
ਸਹੀ ਆ, ਸਹੀ।
ਉਹ ਸਾਡੇ ਪਿੰਡੋਂ ਬੂਰੀ ਲਈ ਆ ਬੰਦਾ, ਦੋ ਡੇਢ ਲੱਖ ਪਹਿਲਾਂ ਦੋ ਮੰਗਦਾ ਰਿਹਾ, ਮੁੜ ਕੇ ਡੇਢ ਮੰਗਦਾ ਰਿਹਾ ਤੇ ਫੇਰ ਆਣ ਕੇ ਰੋਕ ਹੋਇਆ।
ਹਾਂ ਹਾਂਜੀ, ਹਾਂ ਹਾਂ ਹਾਂ। ਸੋ ਦੋਸਤੋ ਬਿਲਕੁਲ ਤੁਸੀਂ ਵੇਖੋ ਮੱਝ ਜਿਹੜੀ ਹੈਗੀ ਆ ਮਧਰੀ ਡੌਲੀ ਦੇ ਵਿੱਚ niliravi ਦੀ।
ਮੱਝ ਲੈ ਲੇਵੇ ਵਾਲੀ ਆ।
ਹਾਂਜੀ
ਮੱਝ ਦੁੱਧ ਦਸ ਕਿਲੋ ਵੀ ਦੇ ਸਕਦੀ ਹੈ, ਬਾਰਾਂ ਵੀ ਦੇ ਸਕਦੀ ਹੈ ਤੇ ਅੱਠ ਵੀ ਦੇ ਸਕਦੀ ਹੈ।
ਹਾਂਜੀ,
ਮੱਝ ਦਾ ਇਹਦੇ ਵਿੱਚ ਕਿੰਨਾ ਵੇਖਿਆ ਗੱਬਣ ਮੈਂ ਦਾ ਤਾਂ ਜਿੰਨਾ ਆਖੀ ਜੀ ਉਹਨਾਂ ਤੋਂ।
ਬਿਲਕੁਲ ਜੀ, ਬਿਲਕੁਲ। ਤੇ ਗੱਭਣ ਬਾਈ ਜੀ ਹੈਗੀ ਆ ਤੇ ਕਿੰਨਾ ਕੁ ਸਮਾਂ ਖੜਦੀ ਹੈ?
ਅਜੇ ਇਹਨੇ ਪੰਜ ਛੇ ਦਿਨ ਲੈ ਜਾਣੇ ਪੰਜ ਚਾਰ।
ਠੀਕ ਆ ਜੀ, ਪੰਜ ਛੇ ਦਿਨ, ਪੰਜ ਚਾਰ ਦਿਨ ਜਿਹੜਾ ਸਮਾਂ ਦੋਸਤੋ ਲੈ ਜਾਊਗੀ ਹਜੇ।
ਆਹ ਲੇਵਾ ਲਾਵਾ ਬਹੁਤ ਚੰਗਾ,
ਠੀਕ ਆ ਜੀ। ਥਣ ਲੇਵਾ ਜਿਹੜਾ ਭਾਂਡਾ ਦੋਸਤੋ ਬਿਲਕੁਲ ਪੱਧਰ ਆ, ਕਿਸੇ ਤਰ੍ਹਾਂ ਦਾ ਕੋਈ ਤੁਹਾਨੂੰ ਉੱਚਾ ਨੀਵਾਂ ਨਹੀਂ ਆਊਗਾ ਨਜ਼ਰ, ਬਿਲਕੁਲ ਇੱਕੋ ਜਿਹਾ ਜਿਹੜਾ ਵੰਡ ਦੇ ਵਿੱਚ ਲੱਗਾ ਹੈਗਾ ਥਣ ਲੇਵਾ
ਇੱਕੋ ਜਿਹਾ ਸ਼ਾਇਦ ਹੋਊ ਚੌਂਥਾ।
ਆ। ਠੀਕ ਆ ਜੀ, ਆ ਕਰੋ ਚੈੱਕ ਜੀ। ਠੀਕ ਹੈ ਜੀ। ਸਿੰਗਾਂ ਦੀ, ਮੂੰਹ ਮੱਥੇ ਦੀ, ਫੇਸ ਦੀ ਕੁਆਲਿਟੀ ਜਿਹੜੀ ਓਵਰਹਾਲ ਜਿਹੜੀ ਆ ਮੱਝ ਦੇ ਨਾਲ ਬਿਲਕੁਲ ਫੱਬਦੀ ਆ। ਤੇ ਹਵਾਨਾ ਜਿਹੜਾ ਦੋਸਤੋ ਬਿਲਕੁਲ ਤੁਸੀਂ ਵੇਖ ਲਓ, ਹਜੇ ਤਿਆਰੀ ਦੇ ਵਿੱਚ ਆਪਾਂ ਕਹਾਂਗੇ, ਪਰ ਤਿਆਰੀ ਦੇ ਵਿੱਚ ਆ, ਪਰ ਹਜੇ ਪੰਜ ਚਾਰ ਦਿਨ ਜਿਹੜਾ ਸਮਾਂ ਲੈ ਜਾਊਗੀ।
ਇਹਨੂੰ ਜਿਹੜਾ ਟੀਕਾ ਲੱਗਾ ਉਹ ਡਾਇਮੰਡ ਮਾਲੀ ਦਾ ਆ, ਉਹ ਇਹਨੂੰ ਉਹ ਟੀਕਾ ਲੱਗਾ।
ਹਾਂਜੀ, ਅੱਛਾ ਡਾਇਮੰਡ ਦਾ ਜੀ। ਠੀਕ ਆ ਜੀ। ਡਾਇਮੰਡ ਮਾਲੀ ਜਿਹੜਾ ਦੋਸਤੋ ਆਪਣਾ ਹਰੀ ਕੇ ਪੱਤਨ ਡਾਇਮੰਡ ਬੁੱਲ ਦਾ ਜਿਹੜਾ ਅੱਗੇ।
ਜੇ ਇਹਦੀ ਕੱਟੀ ਦੇ ਦੇ, ਕੱਟੀ ਦੇ ਦੇ ਮਾਲੀ ਦੀ, ਕੱਟੀ ਤੇ ਪੰਜਾਹ ਹਜ਼ਾਰ ਦੀ ਜੰਮਦੀ ਇਹਨੂੰ।
ਹਾਂਜੀ ਹਾਂਜੀ, ਹਾਂ।
ਤੇ ਵੇਖੋ ਦੋਸਤੋ, ਚੰਗਾ ਥਣ ਲੇਵਾ ਤੇ ਰੇਟ ਭਾਅ ਵੀ ਜਿਹੜਾ ਬਿਲਕੁਲ ਭਾਅ ਪੜਤਾ ਵੀ ਹੋਵੇਗਾ, ਉਹ ਵੀ ਜਾਇਜ਼ ਹੋਵੇਗਾ ਤਕਰੀਬਨ। ਬਾਕੀ ਪੁੱਛਦੇ ਆ ਬਾਈ ਜੀ, ਇਹ ਕਿੰਨੇ ਚ ਦੇ ਲੈ ਦੇਣੀ ਹੈ?
ਇਹ ਦੇਣੀ ਹੈਗੀ ਆਪਾਂ ਸੱਠ ਹਜ਼ਾਰ ਦੀ, ਇੱਕ ਹਜ਼ਾਰ ਵਿੱਚ ਛੋੜ ਕਰ ਦਾਂਗੇ, ਉਨਾਹਠ ਹਜ਼ਾਰ ਦੀ ਦੇ।
ਸੱਠ ਹਜ਼ਾਰ ਦੀ ਆ। ਠੀਕ ਹੈ ਜੀ, ਉਨਾਹਠ ਦੀ ਹੋ ਗਈ ਫਿਰ ਜੀ। ਉਨਾਹਠ ਹਜ਼ਾਰ ਜਿਹੜਾ ਦੋਸਤੋ ਮੁੱਲ ਆ, ਵੀ ਸੱਠ ਹਜ਼ਾਰ ਮੁੱਲ ਆ, ਵੀ ਉਨਾਹਠ ਹਜ਼ਾਰ ਜੈਸ ਨੂੰ ਆ। ਠੀਕ ਹੈ ਜੀ, ਉਨਾਹਠ ਹਜ਼ਾਰ ਦੀ ਬਾਈ ਦਾ ਵੀ ਦਵਾਂਗੇ।
ਮੈਂ ਬਹੁਤ ਚੰਗੀ ਆ, ਜਿੱਦਾਂ ਇਹ ਜੇ ਬੱਚਾ ਕੱਟੀ ਚੰਗੀ ਦੇ ਦੇ, ਕੱਟਾ ਮਾਲੀ ਦੇ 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 ਤਾਂ ਵੀ ਇਹਦਾ ਵਾਧਾ।
ਠੀਕ, ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ,
ਸੋ ਦੋਸਤੋ ਜ਼ਰੂਰ ਤੁਸੀਂ ਖਰੀਦ ਸਕਦੇ ਹੋ।
ਪਿਓਰ niliravi, ਚਾਰੇ ਖੁਰਚ।
ਪਿਓਰ niliravi ਦੇ ਵਿੱਚ ਆ, ਚਾਰੇ ਪੈਰ ਵਾਈਟ ਆ, ਅੱਗੋਂ ਗੱਭਣ ਜਿਹੜੀ ਆ ਡਾਇਮੰਡ ਬੁੱਲ ਤੋਂ, ਡਾਇਮੰਡ ਮਾਲੀ ਤੋਂ ਗੱਭਣ ਹੈ। ਠੀਕ ਹੈ ਜੀ, ਡਾਇਮੰਡ ਮਾਲੀ ਮੋਸਟਲੀ ਸਾਰੇ ਜਾਣਦੇ ਹੋ ਤੁਸੀਂ। ਬਾਕੀ ਅੱਗੇ ਲੈਣੇ ਦੇਣੇ ਆਂਦੇ ਮੁਕੱਦਰ ਆ।
ਹਾਂਜੀ,
ਤੇ ਅਗਲੀ ਜਿਹੜੀ ਝੋਟੀ ਆ ਬਾਈ ਦੇ ਕੋਲ, ਆਪਾਂ ਚੱਲਦੇ ਹਾਂ ਉਸ ਵੱਲ। ਹਾਂਜੀ ਬਾਈ ਜੀ, ਪਹਿਲਣ ਆ ਜੀ।
ਇਹ ਪਹਿਲਣ ਝੋਟੀ ਹੈ, ਪਹਿਲਣ ਆ, ਤੀਜਾ ਦਿਨ ਹੋ ਗਿਆ ਸੂਈ ਨੂੰ।
ਠੀਕ ਹੈ ਜੀ, ਤੀਜਾ ਦਿਨ ਜਿਹੜਾ ਦੋਸਤੋ ਹੋ ਗਿਆ, ਪਹਿਲਾ ਫਸਟ ਟਾਈਮਰ ਹੈਗੀ ਆ, ਪਹਿਲਾ ਸੂਆ ਸੂਈ ਝੋਟੀ।
ਹਾਂਜੀ, ਇਹ
ਮੈਂ ਤੁਹਾਨੂੰ ਇੱਕ ਵਾਰੀ ਪ੍ਰੋਪਰ ਦਿਖਾ ਦਿੰਦਾ ਜੀ। ਠੀਕ ਆ।
ਇਹਨਾਂ ਨੇ ਦੋ ਘੰਟੇ ਰਾਸਿਆ ਚੋਈ ਨੂੰ, ਦੋ ਘੰਟੇ ਆਪਾਂ ਚੋ ਕੇ ਹੁਣੇ ਜੇ ਤੁਹਾਡੇ ਅੱਗੇ ਅੱਗੇ ਆਈ ਹੈ, ਤੁਹਾਡੇ ਹੁੰਦਿਆਂ ਹੀ ਆਈ ਸੱਚ।
ਅੱਛਾ ਜੀ, ਹਾਂਜੀ ਹਾਂਜੀ, ਅੱਛਾ ਬਿਲਕੁਲ।
ਤੇ ਇਹ ਚੋ ਕੇ ਆਪਾਂ ਲਈ ਝੋਟੀ, ਅੱਠ ਕਿਲੋ ਦੁੱਧ ਆ ਝੋਟੀ ਥੱਲੇ ਬੌਲਾ,
ਅੱਛਾ ਅੱਛਾ, ਸੂਆ ਤੀਜਾ ਦਿਨ ਹੈ ਨਾ ਜੀ?
ਤੇ ਜ਼ਿਆਦਾ ਨਾ ਸੂਈ ਨੂੰ, ਤੇ ਪਰ ਆਪਾਂ ਜਦੋਂ ਲਈ ਹੁਣ ਚੋਲੀ ਸੀ।
ਆ ਹੁਣ ਝੋਲੀ ਸੀ, ਪੂਰੀ ਚਵਾਈ ਕਰਕੇ ਤੁਸੀਂ ਲੈ ਕੇ ਆਏ ਹੁਣ।
ਹਾਂ ਹਾਂ, ਆ ਚਵਾਈ ਕਰਕੇ ਲੈ ਕੇ ਆਏ।
ਤੇ ਮਗਰ ਬੱਚਾ ਕੀ ਹੈ ਜੀ?
ਇਹਦੇ ਕੱਟਾ ਹੈ।
ਕੱਟਾ।
ਹਾਂਜੀ
ਮਗਰ ਕੱਟਾ ਜਿਹੜਾ ਦੋਸਤੋ, ਝੋਟੀ ਜਿਹੜੀ ਆ ਬਿਲਕੁਲ ਪੂਰੀ ਫੱਬ ਦੀ ਝੋਟੀ ਆ ਤੇ ਤਕਰੀਬਨ ਹਜੇ ਤਾਜ਼ੀ ਸੂਈ ਆ, ਪੱਠੇ ਪੁੱਠੇ ਚੱਕੂਗੀ ਜਿਵੇਂ ਇੱਕ ਦੋ ਚੌਂ ਦਿਨਾਂ ਦੇ ਵਿੱਚ, ਤੇ ਬਿਲਕੁਲ ਆ ਵੱਖੀਆਂ ਬੁੱਖੀਆਂ ਭਰ ਲੈਣੀਆਂ।
ਹਾਂ,
ਠੀਕ ਹੈ ਜੀ, ਤੇ ਹਾਈਟ ਤਕਰੀਬਨ ਪੂਰੀ ਆ ਝੋਟੀ ਦੀ, ਤੇ ਸ਼ਰੀਫੀ ਤੁਸੀਂ ਵੇਖ ਸਕਦੇ ਹੋ। ਆਹ ਵੇਖੋ ਜੀ, ਆਹ ਸਿੰਗਾਂ ਸੁੰਗਾਂ ਦੀ ਬਣਤਰ।
ਚੋਣ ਚਾਨ ਬੜੀ ਚੰਗੀ ਹੈ, ਪੋਲੀ ਚੋਣ ਹੈ ਤੇ ਧਾਰ ਧੂਰ ਬੜੀ ਮੋਟੀ,
ਠੀਕ ਹੈ ਜੀ, ਤੇ ਬਾਕੀ ਬਾਈ ਦੁੱਧ ਹੁਣ ਅੱਠ ਕਿਲੋ ਦੇ ਲਾਗੇ ਤੱਕ ਬੌਲਾ।
ਬੌਲਾ ਅੱਠ ਕਿਲੋ ਹੈਗਾ। ਹਾਂਜੀ,
ਠੀਕ ਹੈ ਜੀ, ਤੇ ਕਰੀਏ ਇਹਨੂੰ ਮਾੜਾ ਖੁੱਲ੍ਹ ਕੇ ਬਾਹਰ, ਆਪਾਂ ਤੁਹਾਨੂੰ ਬਾਹਰ ਜਿਹੜਾ ਦੋਸਤੋ ਕੱਢ ਕੇ ਤਸੱਲੀ ਨਾਲ ਦਿਖਾਉਣੇ ਆ ਝੋਟੀ ਨੂੰ। ਆਹ ਕਰੋ ਚੈੱਕ ਜੀ। ਠੀਕ ਹੈ ਜੀ, ਹਾਈਟ ਪੂਰੀ ਹੈਗੀ ਆ, ਹਾਈਟ ਲੈਂਥ ਦੀ ਵੀ ਪੂਰੀ ਆ, ਵੇਲ ਵੇਲ ਪੱਖੋਂ ਵੀ ਜਿਹੜਾ ਦੋਸਤੋ ਲੰਬਾਈ ਵੇਖੋਗੇ ਤਾਂ ਪੂਰੀ ਹੈਗੀ ਆ ਝੋਟੀ। ਕੁੰਡੀ ਚੂਰਾ ਬਹੁਤੇ ਵੀਰ ਸ਼ੌਕੀਨ ਹੁੰਦੇ ਆ, ਸ਼ੌਕੀਨ ਪਸ਼ੂ ਪਾਲਦੇ ਆ ਝੋਟੀਆਂ ਦੇ ਵਿੱਚ, ਬਹੁਤੇ ਵੀਰਾਂ ਦੇ ਫੋਨ ਆਉਂਦੇ ਰਹਿੰਦੇ ਆ ਨਾਰਮਲੀ ਵੀ ਝੋਟੀਆਂ ਆ ਵੀਰ ਜੀ ਜ਼ਰੂਰ ਦਿਖਾਓ। ਤੇ ਝੋਟੀ ਆ ਤਕਰੀਬਨ ਤਿੰਨ ਦਿਨਾਂ ਦੀ ਸੂਈ, ਕੱਟਾ ਨੀਚੇ, ਅੱਠ ਕਿਲੋ ਹਜੇ ਬੌਲੇ ਦੇ ਵਿੱਚ, ਬਾਈ ਕਹਿੰਦਾ ਵੀ ਬੌਲੇ ਦੇ ਵਿੱਚ ਆ। ਤੇ ਦੁੱਧ ਤਕਰੀਬਨ ਚਾਹੇ ਤੁਸੀਂ ਨੌ ਦਸ ਲੀਟਰ ਵੀ ਨਾਰਮਲੀ ਚੋ ਸਕਦੇ ਜੇ, ਮੈਂ ਜ਼ਿਆਦਾ ਨਹੀਂ ਕਹੂੰਗਾ।
ਦਸ ਕਿਲੋ ਤਾਂ ਦੇ ਹੀ ਦਿਓ ਰਾਤ, ਦਸ ਤੋਂ ਨਹੀਂ ਘਟਦੀ।
ਹਾਂ, ਦਸ ਕਿਲੋ ਅਕਸਰ ਰੱਖੀ ਜਾਂਦਾ ਜੀ।
ਕੱਦ ਬੜਾ ਜ਼ਿਆਦਾ ਹੈ, ਚਾਰ ਦੰਦ ਕੱਟੀ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ। ਠੀਕ ਆ, ਤੇ ਸੋਹਣੀ ਝੋਟੀ ਆ, ਓਵਰਆਲ ਝੋਟੀ ਬਹੁਤ ਸੋਹਣੀ ਆ। ਤੇ ਇਹਦਾ ਬਾਈ ਜੀ ਕੀ ਲੈ ਦੇ ਫਿਰ ਕਰਨਾ ਹੁਣ?
ਇਕੱਤਰ ਹਜ਼ਾਰ ਰੁਪਈਆ।
ਇਕੱਤਰ ਹਜ਼ਾਰ।
ਹਾਂ, ਇਕੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਠੀਕ ਆ ਜੀ, ਠੀਕ ਆ ਜੀ, ਇਕੱਤਰ ਹਜ਼ਾਰ ਜਿਹੜਾ ਦੋਸਤੋ ਝੋਟੀ ਦਾ ਬਿਲਕੁਲ ਲੈਣ ਦੇਣ।
ਆਏ ਮੂੰਹ ਮੜਾਕਾ ਵੇਖੋ, ਸਿੰਘ ਸੰਗ ਬਹੁਤ ਸੋਹਣਾ।
ਆ ਵੇਖੋ ਇੱਕ ਵਾਰੀ। ਠੀਕ ਆ ਜੀ, ਆਹ ਮੂੰਹ ਮੱਥਾ ਜੇ ਫੇਸ ਦੀ ਕੁਆਲਿਟੀ ਦੇਖੋ, ਹਰ ਪਾਸਿਓਂ ਪੂਰੀ ਆ। ਤੇ ਇਕੱਤਰ ਹਜ਼ਾਰ ਜਿਹੜਾ ਦੋਸਤੋ ਮੁੱਲ ਆ। ਚਾਹਵਾਨ ਵੀਰ ਤੁਸੀਂ ਜ਼ਰੂਰ ਸੌਦਾ ਕਰ ਲਿਓ। ਤੇ ਬੈਕ ਸਾਈਡ ਤੋਂ ਵੀ ਤੁਸੀਂ ਵੇਖੋਗੇ ਤੇ ਬਿਲਕੁਲ ਪੱਧਰ ਜਿਹੜਾ ਥਣ ਲੇਵਾ, ਆਹ ਕਰੋ ਚੈੱਕ ਜੀ। ਅੱਛਾ ਬਾਈ ਸੁਖਦੇਵ ਜੀ, ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ।
ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ।
ਹਾਂ, ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਬਾਈ ਸੁਖਦੇਵ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਬਿਲਕੁਲ ਜਿਹੜੇ ਦੋਸਤੋ ਹੀਰੇ ਪਸ਼ੂ ਨੇ, ਪਰਖ ਜਿਹੜੀ ਆ ਤੁਸੀਂ ਆਪ ਨੇ ਕਰਕੇ ਲੈ ਕੇ ਜਾਣੀ ਹੁੰਦੀ ਐਨੀਮਲ ਦੀ। ਅੱਗੋਂ ਬਾਈ ਜਿਹੜੇ ਕਈ ਪਸ਼ੂ ਸੂਣ ਵਾਲੇ ਢੁੱਕੇ ਆ, ਉਹਨਾਂ ਨੂੰ ਤਿੱਪ ਕੇ ਲੈ ਕੇ ਆਉਂਦਾ, ਸ਼ਹਿਦ ਕੱਢ ਕੇ ਚੰਗੀ ਤਸੱਲੀ ਦੇ ਨਾਲ, ਕਿਉਂਕਿ ਅੱਗੇ ਭੈਣ ਭਰਾਵਾਂ ਦੇ ਘਰ ਜਾਣੇ ਹੁੰਦੇ ਐਨੀਮਲ, ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਾ ਆਵੇ, ਤਸੱਲੀ ਪਰਖ ਜਿਹੜੀ ਪੂਰੀ ਕਰਕੇ ਲੈ ਕੇ ਆਉਂਦੇ ਆ। ਬਾਕੀ ਤੁਸੀਂ ਵੀ ਜ਼ਿੰਮੇਵਾਰੀ ਤੁਹਾਡੀ ਵੀ ਬਣਦੀ ਆ, ਪੈਸੇ ਦੋਸਤੋ ਬਹੁਤ ਮੁਸ਼ਕਲ ਦੇ ਨਾਲ ਬਣਦੇ ਆ, ਔਖੀ ਤਰ੍ਹਾਂ ਪੈਸੇ ਆਪਾਂ ਲਾ- ਲਾਉਣੇ ਆ, ਤਾਂ ਤੁਸੀਂ ਸਮੇਂ 'ਚੋਂ ਸਮਾਂ ਕੱਢ ਕੇ, ਬੇਸ਼ੱਕ ਠੰਡ ਧੁੰਦ ਸਿਆਲ ਹੈਗਾ, ਸਮੇਂ 'ਚੋਂ ਸਮਾਂ ਕੱਢ ਕੇ ਆਓ, ਦੋ ਟਾਈਮ ਦੀ ਇੱਕ ਟਾਈਮ ਦੀ ਤਸੱਲੀ ਕਰੋ ਪਸ਼ੂ ਦੀ, ਬਾਅਦ ਵਿੱਚ ਆਪਣਾ ਸੌਦਾ ਬਾਈ ਦੇ ਨਾਲ ਕਰ ਲਿਓ। ਵਾਜਬ ਰੇਟ ਨੇ ਅਕੋਰਡਿੰਗ ਜੇਕਰ ਪਸ਼ੂਆਂ ਦੇ ਹਿਸਾਬ ਨਾਲ ਦੇਖੀਏ ਤੇ ਪਸ਼ੂ ਤੁਹਾਨੂੰ ਅਠਵੰਜਾ ਉਣਾਹਠ ਹਜ਼ਾਰ ਦਾ ਵੀ ਸਟਾਰਟ ਹੋ ਜਾਂਦਾ ਇੱਥੇ, ਪਝੱਤਰ ਹਜ਼ਾਰ ਦਾ। ਇਸ ਤੋਂ ਉੱਪਰ ਜਿਹੜੀ ਆਪਾਂ ਤੁਹਾਨੂੰ ਇੱਕ ਮੱਝ ਦਿਖਾਈ ਹੈ ਬੂਰੀ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਮਿਲ ਜੂਗੀ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।